ਮੇਰੇ ਖਿਆਲ ਹੈ ਕਿ ਪੰਜ ਛੇ ਹਜ਼ਾਰ ਕਰੋੜ ਰੁਪਏ ਦੀ ਲੁੱਟ ਹੋਈ ਆ ਜਿਹੜੀ ਝੋਨੇ ਦੀ ਖਰੀਦ ਹੋਈ ਹੈ।
ਮੈਂ ਸਾਥ ਦੇਣ ਲਈ ਇਹਨਾਂ ਦੇ ਨਾਲ ਤਿਆਰ ਹਾਂ। ਅਸੀਂ ਇਹਦੀ ਪੜਤਾਲ ਕਰੀਏ ਤੇ ਬਣਦੀ ਕਾਰਵਾਈ ਇਹਨਾਂ ਸ਼ੈਲਰ ਵਾਲਿਆਂ ਤੇ, ਜਿਹੜੇ ਜਿਹੜੇ ਹਿੱਸੇਦਾਰ ਆ ਜਿਨ੍ਹਾਂ ਨੇ ਕਿਸਾਨਾਂ ਨੂੰ ਠੱਗਿਆ ਆ, ਆਪਾਂ ਉਹਨਾਂ ਤੇ ਕਾਰਵਾਈ ਕਰਾਈਏ। ਆਪਾਂ ਬੈਠੇ ਸਿਰਫ ਬੋਲਦੇ ਹੀ ਕਿਉਂ ਆ ਫੇਸਬੁੱਕ ਤੇ?
ਤਿੰਨ ਸਾਲ ਚ ਆਮ ਆਦਮੀ ਪਾਰਟੀ ਨੇ ਕੋਈ ਇੰਪਰੂਵਮੈਂਟ ਕੀਤੀ ਹੈ? ਸਭ ਤੋਂ ਪਹਿਲਾਂ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ। ਕ੍ਰਿਮੀਨਲ ਐਕਟੀਵਿਟੀਜ਼, ਇੰਨੇ ਡਰੱਗਸ ਪੰਜਾਬ ਦੇ ਵਿੱਚ, ਕੋਈ ਮਹਿਫੂਜ਼ ਨਹੀਂਗਾ। ਸਾਡੀਆਂ ਔਰਤਾਂ, ਸਾਡੇ ਬੱਚੇ ਸ਼ਾਮ ਨੂੰ ਨਿਕਲਣ ਤੋਂ ਡਰਦੇ ਨੇ।
ਇਹ ਕਹਿੰਦੇ ਜੀ ਚੋਰੀਆਂ ਤੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਸੀਗੇ। ਦੇਖੋ, ਚੋਰੀਆਂ ਕਿੱਦਾਂ ਰੁਕਣ ਜੇ ਉਹਦੇ ਉੱਤੇ ਲੋਕਲ ਜਿਹੜਾ ਵਿਧਾਇਕ ਆ, ਜਿੱਦਾਂ ਇਹ ਆ, ਉਹਦਾ ਉਹਨਾਂ ਚੋਰਾਂ ਤੇ ਹੱਥ ਹੋਵੇ ਤੇ ਕਿੱਦਾਂ ਉਹ ਉਹਨਾਂ ਉਹ ਚੋਰੀਆਂ ਕਰਨੋਂ ਹਟ ਜਾਣ?
ਸੜਕਾਂ ਟੁੱਟੀਆਂ ਪਈਆਂ, ਸਾਡੇ ਭੁਲੱਥ ਦਾ ਇਨਫਰਾਸਟ੍ਰਕਚਰ, ਜਿਹੜੀ ਨਡਾਲੇ ਤੋਂ ਨਿਕਲਦੀਆਂ ਸੜਕਾਂ ਸੁਭਾਨਪੁਰ ਨੂੰ ਔਰ ਭੁਲੱਥ ਨੂੰ ਤੇ ਢਿਲਵਾਂ ਨੂੰ, ਬੁਰੀ ਹਾਲਤ ਹੈ।
ਜਿਹੜੇ ਸੜਕਾਂ ਦੀ ਵੀ ਗੱਲ ਆ, ਜਿਹੜੀ ਹੁਣ ਨਡਾਲਾ ਸੁਭਾਨਪੁਰ ਦੀ ਇਹ ਗੱਲ ਕਰਦੇ ਆ, ਇਹ ਸੜਕ ਕਿਤੇ ਅੱਜ ਕੱਲ੍ਹ 'ਚ ਟੁੱਟ ਗਈ ਜੀ? ਇਹ ਤੇ ਬੜੇ ਚਿਰ ਦੀ ਟੁੱਟੀ, ਇਹਨਾਂ ਦੇ ਟਾਈਮ ਦੀ ਟੁੱਟੀ ਹੋਈ ਸੀਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਐਡਵੋਕੇਟ ਹਰਸਿਮਰਨ ਘੁੰਮਣ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਭੁਲੱਥ। ਤੁਹਾਡੇ ਨਾਲ ਇੱਕ ਬਹੁਤ ਵਿਸ਼ੇਸ਼ ਮੁੱਦੇ ਤੇ ਗੱਲ ਕਰਨੀ ਸੀਗੀ। ਮੈਨੂੰ ਕਿਸੇ ਮੇਰੇ ਸੱਜਣ ਨੇ ਇੱਕ ਵੀਡੀਓ ਭੇਜੀ ਜਿਹਦੇ ਵਿੱਚ ਇੱਥੇ ਦੇ ਲੋਕਲ ਵਿਧਾਇਕ ਸੁਖਪਾਲ ਖਹਿਰਾ ਵੋਟਰਾਂ ਨੂੰ ਅਪੀਲ ਕਰ ਰਹੇ ਆ ਐਮਸੀ ਇਲੈਕਸ਼ਨ ਦੇ ਰਿਲੇਟਡ, ਤੇ ਉਹਦੇ ਵਿੱਚ ਉਹਨਾਂ ਨੇ ਅਪੀਲ ਕਰਦਿਆਂ ਕੁਝ ਸ਼ਬਦ ਵਰਤੇ, ਕੁਝ ਫੈਕਟ ਦੱਸੇ ਜਿਹੜੇ ਬਹੁਤ ਹੀ ਆਪਣੇ ਆਪ 'ਚ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ, ਤੇ ਉਹਦੇ ਤੇ ਬੋਲਣਾ ਬਹੁਤ ਜ਼ਰੂਰੀ ਸੀ, ਕਿਉਂਕਿ ਅੱਗੇ ਵੀ ਇਦਾਂ ਹੁੰਦਾ ਆ ਕਿ ਇਹ ਜੋ ਮਰਜ਼ੀ ਮਨ 'ਚ ਆਇਆ ਬੋਲਦੇ ਰਹਿੰਦੇ ਸੀਗੇ ਤੇ ਸੱਚੇ ਬਣਦੇ ਰਹਿੰਦੇ ਸੀ, ਪਰ ਮੋਹਰਿਓਂ ਜਿਹੜਾ ਆ, ਜਿਹੜਾ ਦਾ ਬੋਲਣਾ ਬਣਦਾ ਸੀਗਾ ਬੀਬੀ ਜਗੀਰ ਕੌਰ ਜੀ ਦਾ, ਉਹਨਾਂ ਨੇ ਨਹੀਂ ਬੋਲਿਆ ਤਾਂ ਉਹਦਾ ਜਿਹੜਾ ਖਮਿਆਜਾ ਹਲਕੇ ਦੇ ਲੋਕਾਂ ਨੂੰ ਗੁੰਮਰਾਹ ਹੋ ਕੇ ਜਿਹੜਾ ਭੁਗਤਣਾ ਪਿਆ ਤੇ ਉਹਦਾ ਨਤੀਜਾ ਸਾਡਾ ਹਲਕਾ ਭੁਗਤ ਰਿਹਾ। ਸੋ ਮੈਂ ਗੱਲ ਕਰਨੀ ਚਾਹੁੰਦਾ, ਅੱਜ ਇਹਨਾਂ ਨੇ ਗੱਲ ਕੀਤੀ ਕਿ ਇੱਥੇ ਦੇ ਜਿਹੜੇ ਇੰਚਾਰਜ ਆ ਆਮ ਆਦਮੀ ਪਾਰਟੀ ਦੇ, ਉਹ ਛੋਟੇ-ਛੋਟੇ ਕਹਿੰਦੇ ਪੈਸੇ ਲੈਂਦੇ ਆ, ਤਾਂ ਇੰਚਾਰਜ ਤਾਂ ਮੈਂ ਆ, ਮੈਂ ਤੁਹਾਡੇ ਸਾਹਮਣੇ ਬੈਠਾ, ਤਾਂ ਮੈਂ ਇਹਨਾਂ ਨੂੰ ਬੇਨਤੀ ਕਰਦਾ ਆ ਕਿ ਕਾਈਂਡਲੀ ਜੇ ਤੁਹਾਡੇ ਕੋਲ ਸਬੂਤ ਪ੍ਰੂਫ ਹੈ, ਕਿਉਂਕਿ ਇਹ ਕਹਿ ਰਹੇ ਆ ਕਿ ਮੇਰੇ ਕੋਲ ਸਬੂਤ ਪ੍ਰੂਫ ਆ, ਤੇ ਉਹ ਹੁਣ ਇਹ ਤੋਂ ਵਧੀਆ ਟਾਈਮ ਕੀ ਹੋ ਸਕਦਾ? ਮੈਂ ਤੇ ਆਪ ਕਹਿੰਦਾ ਜੀ, ਜੇ ਮੈਂ ਕਿਤੇ ਪੈਸੇ ਲਏ ਜਾਂ ਕਿਤੇ ਕੋਈ ਗੱਲ ਆ ਤਾਂ ਕਾਈਂਡਲੀ ਸਬੂਤ ਪ੍ਰੂਫ ਲੈ ਕੇ ਬੈਠਿਆ ਕਰਨ, ਵੀਡੀਓ ਜਿਹੜੀ ਬਣਾਉਣ ਲਈ ਲਾਈਵ ਹੋਣ ਬਹਿੰਦੇ ਆ ਤਾਂ ਲੈ ਕੇ ਬੈਠਿਆ ਕਰਨ, ਜਿੱਦਾਂ ਮੈਂ ਬਹਿਨਾ ਹੁੰਨਾ। ਤਾਂ ਇੱਕ ਇਹਨਾਂ ਨੇ ਗੱਲ ਕੀਤੀ ਕਿ ਜਿਹੜਾ ਆ ਝੋਨੇ 'ਚ ਜਿਹੜਾ ਕੱਟ ਲੱਗਾ, ਤਾਂ ਉਹਦੇ 'ਚ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਅਸੀਂ ਵੀ ਆਪ ਆੜ੍ਹਤ ਕਰਦੇ, ਸਾਡਾ ਜਿੰਨੇ ਵੀ ਜਿਹੜੇ ਕਿਸਾਨ ਸਾਡੇ ਕੋਲ ਆਏ, ਅਸੀਂ ਇੱਕ ਰੁਪਏ ਦਾ ਵੀ ਕੱਟ ਜਿਹੜਾ ਉਹਨਾਂ ਨੂੰ ਨਹੀਂ ਲੱਗਣ ਦਿੱਤਾ, ਉਹਨਾਂ ਦੇ ਖਾਤਿਆਂ 'ਚ ਜਿਹੜੇ ਪੈਸੇ ਦੇ ਦਿੱਤੇ ਗਏ, ਚੈੱਕ ਬਣ ਕੇ ਉਹਨਾਂ ਦੇ ਤਿਆਰ ਆ। ਤੇ ਰਹੀ ਗੱਲ ਜੇ ਕੱਟ ਲੱਗਾ ਵੀ ਏ, ਜੇ ਉਹਦੀ ਜਿਹੜੀ ਸਾਨੂੰ ਸ਼ਿਕਾਇਤ ਵੀ ਆਈ, ਉਹਦੀ ਜਿਹੜੀ ਪੜਤਾਲ ਜਿਹੜੀ ਬਾਕੀ ਆੜ੍ਹਤੀਆਂ ਦੇ ਜਾਂ ਸ਼ੈਲਰ ਵਾਲਿਆਂ ਨੇ ਜਿਹੜਾ ਕੱਟ ਲਾਇਆ ਉਹਦੀ ਜਿਹੜੀ ਪੜਤਾਲ ਚੱਲ ਰਹੀ ਹੈ। ਇਹਦਾ ਮਤਲਬ ਕਿ ਸ਼ੈਲਰ ਵਾਲਿਆਂ ਨੇ ਕਿਤੇ ਕੱਟ ਲਾਇਆ ਹੋਊਗਾ, ਤਾਂ ਸ਼ੈਲਰ ਵਾਲੇ ਕੌਣ ਆ? ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿੱਦਾਂ ਮੈਂ ਕਹਿੰਦਾ ਸਬੂਤ ਪ੍ਰੂਫ ਲੈ ਕੇ ਬੈਠਾ ਕਰਨ ਕਿ ਆਹ ਅਲਾਟਮੈਂਟ ਲੈਟਰ ਆ ਜਿਹੜੇ ਇੱਥੇ ਸ਼ੈਲਰ ਜਿਹੜਾ ਭੁਲੱਥ ਜਿਹਨੂੰ ਅਲਾਟ ਹੋਇਆ ਸੀਗਾ, ਤਾਂ ਉਹਨਾਂ ਨੇ ਮਤਲਬ ਕਹਿਣ ਦਾ ਮਤਲਬ ਕੱਟ ਇਹਨਾਂ ਨੇ ਲਾਇਆ ਹੋਊਗਾ, ਤਾਂ ਇਹ ਵੀ ਦੱਸਣ ਕਿ ਇਹ ਸ਼ੈਲਰ ਵਾਲਾ ਬੰਦਾ ਜਿਹੜਾ ਆ, ਇਹ ਇਹਨਾਂ ਦੇ ਵਾਰਡ ਨੰਬਰ ਦਸ ਜਿਹੜਾ ਭੁਲੱਥ ਦੇ ਵਿੱਚ ਵੇਦ ਪ੍ਰਕਾਸ਼ ਆ, ਉਹਨਾਂ ਦੇ ਸਾਲਾ ਸਾਹਿਬ ਲੱਗਦੇ ਕਿ ਨਹੀਂ ਲੱਗਦੇ? ਮੈਨੂੰ ਤਾਂ ਇਹ ਵੀ ਪਤਾ ਲੱਗਾ ਕਹਿੰਦੇ ਜੀ ਜਨਾਬ ਨੂੰ ਵੀ ਹਿੱਸਾ ਪਹੁੰਚਿਆ। ਜੇ ਇਸ ਮੁੱਦੇ ਤੇ ਇਹ ਸੱਚੇ ਆ ਤਾਂ ਇਹਨਾਂ ਕੋ ਸਾਡੀ ਤੇ ਜੇ ਪੜਤਾਲ ਚੱਲ ਰਹੀ ਆ, ਤੇ ਜੇ ਇਹਨਾਂ ਦੀ ਪੜਤਾਲ ਹੋ ਚੁੱਕੀ ਹੈ, ਇਹਨਾਂ ਨੂੰ ਇਹਨਾਂ ਕੋਲ ਸਬੂਤ ਪ੍ਰੂਫ ਹੈਗੇ ਆ, ਤਾਂ ਇਹ ਲੈ ਕੇ ਬੈਠਣ, ਅਸੀਂ ਮੈਂ ਸਾਥ ਦੇਣ ਲਈ ਇਹਨਾਂ ਦੇ ਨਾਲ ਤਿਆਰ ਹਾਂ। ਅਸੀਂ ਇਹਦੀ ਪੜਤਾਲ ਕਰੀਏ ਤੇ ਬਣਦੀ ਕਾਰਵਾਈ ਇਹਨਾਂ ਸ਼ੈਲਰ ਵਾਲਿਆਂ ਤੇ ਜਿਹੜੇ ਜਿਹੜੇ ਹਿੱਸੇਦਾਰ ਆ ਜਿਨ੍ਹਾਂ ਨੇ ਕਿਸਾਨਾਂ ਨੂੰ ਠੱਗਿਆ ਆ, ਆਪਾਂ ਉਹਨਾਂ ਤੇ ਕਾਰਵਾਈ ਕਰਾਈਏ। ਆਪਾਂ ਬੈਠੇ ਸਿਰਫ ਬੋਲਦੇ ਹੀ ਕਿਉਂ ਆ ਫੇਸਬੁੱਕ ਤੇ? ਫਿਰ ਉਸ ਤੋਂ ਬਾਅਦ ਅਗਲੀ ਗੱਲ ਕਰਦਾ ਜੀ, ਇਹ ਕਹਿੰਦੇ ਜੀ ਚੋਰੀਆਂ ਤੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਸੀਗੇ। ਦੇਖੋ ਚੋਰੀਆਂ ਕਿੱਦਾਂ ਰੁਕਣ ਜੇ ਉਹਦੇ ਉੱਤੇ ਲੋਕਲ ਜਿਹੜਾ ਵਿਧਾਇਕ ਆ, ਜਿੱਦਾਂ ਇਹ ਆ, ਉਹਦਾ ਉਹਨਾਂ ਚੋਰਾਂ ਤੇ ਹੱਥ ਹੋਵੇ ਤੇ ਕਿੱਦਾਂ ਉਹ ਉਹਨਾਂ ਉਹ ਚੋਰੀਆਂ ਕਰਨੋਂ ਹਟ ਜਾਣ? ਜਿੱਦਾਂ ਆ ਤਾਜ਼ਾ ਤਾਜ਼ਾ ਐਫ ਆਈ ਆਰ ਆ, ਜਿਹੜੇ ਬੰਦੇ ਚੋਰੀਆਂ ਕਰਦੇ ਆ, ਜਿਨ੍ਹਾਂ ਤੇ ਐਫ ਆਈ ਆਰ ਹੋਈ, ਇਹਨਾਂ ਦੀ ਪੁਸ਼ਤ ਪਨਾਹੀ ਜਿਹੜੀ ਇਹਨਾਂ ਨੂੰ ਠਹਿਰ ਜਿਹੜੀ ਏ ਉਹ ਕੌਣ ਕਰ ਰਿਹਾ ਸੀਗਾ? ਉਹ ਵੀ ਇਹਨਾਂ ਦਾ ਵਾਰਡ ਨੰਬਰ ਦਸ ਦਾ ਜਿਹੜਾ ਉਮੀਦਵਾਰ ਆ, ਉਹ ਵੀ ਉਹਨਾਂ ਨੂੰ ਜਿਹੜੀ ਰਹਿਣ ਨੂੰ ਜਗ੍ਹਾ ਉਹਨਾਂ ਦੀ ਜਗ੍ਹਾ 'ਚ ਰਹਿ ਰਿਹਾ। ਜੇ ਕੱਲ੍ਹ ਨੂੰ ਜਦੋਂ ਚੋਰੀਆਂ ਕਰਦੇ ਆ ਤੇ ਉਹਦੇ ਪਿੱਛੇ ਫੋਨ ਇਹਨਾਂ ਦੇ ਆਉਂਦੇ ਆ, ਛਡਾਉਂਦੇ ਥਾਣਿਓਂ ਇਹ ਆ, ਤਾਂ ਫਿਰ ਚੋਰੀਆਂ ਕਿੱਦਾਂ ਰੁਕ ਜਾਣ? ਪੁਲਿਸ ਜਿਹੜੀ ਆਪਣੀ ਕਾਰਵਾਈ ਕਰਕੇ ਜਿੰਨੀਆਂ ਵੀ ਚੋਰੀਆਂ ਜੋ ਕੁਝ ਵੀ ਹੋ ਰਿਹਾ ਉਹਦੇ ਤੇ ਐਕਟ ਕਰਕੇ ਜਿਹੜਾ ਆ ਅਖਬਾਰਾਂ 'ਚ ਲੋਕੀ ਦੇਖਦੇ, ਨਾਲ ਦੀ ਨਾਲ ਜਿਹੜੀ ਕਾਰਵਾਈ ਹੁੰਦੀ ਏ। ਹੁਣ ਇਹ ਗੱਲ ਕਰਦੇ ਸੀ ਭੁਲੱਥ ਵਿੱਚ ਹੋਏ ਵਿਕਾਸ ਦੀ, ਭੁਲੱਥ ਨਡਾਲਾ ਬੇਗੋਵਾਲ ਢਿਲਵਾਂ ਦੀ ਗੱਲ ਕਰਦੇ ਜੀ। ਆਸੇ-ਪਾਸੇ ਦੇਖੋ ਕੋਈ ਵਿਕਾਸ ਹੋਇਆ, ਕੁਝ ਕੀਤਾ ਜੀ ਇਹਨਾਂ ਨੇ? ਤਾਂ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਆ ਕਿ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਭੁਲੱਥ ਚ ਆਈਆਂ, ਉਹ ਫੇਸਬੁੱਕ ਲਾਈਵ 'ਚ ਨਹੀਂ ਆਈਆਂ, ਸਿਰਫ ਫੇਸਬੁੱਕ ਤੇ ਫੋਟੋਆਂ ਪਾ ਕੇ ਨਹੀਂ ਸਾਰਿਆ, ਕੋਈ ਗਰੰਟੀ ਨਹੀਂ ਦਿੱਤੀ, ਕੰਮ ਕੀਤਾ, ਗਰੰਟੀ ਨਹੀਂ, ਕੰਮ ਕਰ ਦਿੱਤਾ। ਤਾਂ ਉਹਦਾ ਨਤੀਜਾ ਵੀ ਭੁਲੱਥ ਦਾ ਇਹ ਆਇਆ ਕਿ ਜਿਹੜੀ ਆਏ ਸਾਲ ਸੌ ਏਕੜ ਜਿਹੜੀ ਜ਼ਮੀਨ ਸੜ ਕੇ ਸੁਆਹ ਹੋ ਜਾਂਦੀ ਸੀਗੀ ਜਿਹੜੀ ਫਸਲ ਕਿਸਾਨ ਦੀ, ਐਤਕੀ ਪਿਛਲੇ ਇੱਕ ਸਾਲ ਦਾ ਰਿਜ਼ਲਟ ਹੈ ਜੀ, ਇੱਕ ਦਾਣਾ ਵੀ ਜਿਹੜਾ ਆ ਨਹੀਂ ਸੜਿਆ। ਤਾਂ ਇਹ ਰਿਜ਼ਲਟ ਆ। ਉਸ ਤੋਂ ਇਲਾਵਾ ਇਹ ਗੱਲ ਕਰਦੇ ਸੀਗੇ ਜਿੱਦਾਂ ਹੁਣ ਨਡਾਲੇ ਦੀ, ਨਡਾਲੇ ਜਿਹੜਾ ਸੀਵਰੇਜ ਦਾ ਜੀ ਕੰਮ ਹੋ ਰਿਹਾ ਆ, ਉਹ ਫੇਸਬੁੱਕ ਤੇ ਥੋੜਾ ਹੋ ਰਿਹਾ ਕਿ ਫੇਸਬੁੱਕ ਤੇ ਕੋਈ ਲਾਈਵ ਚੱਲ ਰਿਹਾ ਤੇ ਬਸ ਉਹ ਨਹੀਂ ਹੋ ਰਿਹਾ, ਗਰਾਊਂਡ ਤੇ ਕੰਮ ਹੋ ਰਿਹਾ, ਪਾਈਪ ਪੈ ਰਹੇ ਆ, ਸੀਵਰੇਜ ਜਿਹੜਾ ਆ ਉੱਥੇ ਉਹਦਾ ਵਰਕ ਜਿਹੜਾ ਆਲਰੇਡੀ ਸਟਾਰਟ ਹੋ ਗਿਆ। ਸਗੋਂ ਇਹਨਾਂ ਨੇ ਡਕਾਉਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਕੋਲ ਤਾਂ ਗਵਾਹ ਵੀ ਆ ਜਿਹੜੇ ਆਸੇ-ਪਾਸੇ ਪਿੰਡਾਂ ਦੇ, ਜਿਨ੍ਹਾਂ ਨੂੰ ਜਾ ਕੇ ਇਹਨਾਂ ਦੇ ਬੰਦੇ ਕਹਿੰਦੇ ਸੀ ਕੰਮ ਡਕਾ ਦਈਏ, ਤੇ ਉਹਦਾ ਜਿਹੜਾ ਲਗਭਗ ਨਡਾਲੇ ਸਾਰੇ ਨੇ ਦੇਖਿਆ ਕਿ ਉਹ ਕੰਮ ਕਿੱਦਾਂ ਅਸੀਂ ਪੂਰਾ ਕਰਾ ਰਹੇ ਹਾਂ। ਉਹ ਤੋਂ ਇਲਾਵਾ ਜਿਹੜੇ ਆ ਆਮ ਆਦਮੀ ਕਲੀਨਿਕਸ ਆ, ਇਹ ਜਿਹੜੇ ਕਿਤੇ ਹਵਾ ਜਾਂ ਫੇਸਬੁੱਕ ਤੇ ਨਹੀਂ ਖੋਲ੍ਹੇ, ਇਹਨਾਂ ਵਾਂਗੂ ਸਿਰਫ ਗੱਲਾਂ ਦਾ ਕੜਾਹ ਨਹੀਂ ਬਣਾਇਆ, ਉਹ ਅਸਲੀ 'ਚ ਖੋਲ੍ਹੇ ਆ, ਉੱਥੇ ਹੈਗੇ ਆ ਤੇ ਉਹ ਚੱਲਦੇ ਆ। ਉੱਦਾਂ ਹੀ ਜਿਹੜੀ ਬਿਜਲੀ ਮਾਫ ਕੀਤੀ ਹੈ ਸਰਕਾਰ ਨੇ, ਉਹ ਅਸਲ 'ਚ ਲੋਕਾਂ ਦੇ ਬਿੱਲਾਂ ਦੇ ਵਿੱਚ ਦਿਖਦਾ ਆ ਕਿ ਜ਼ੀਰੋ ਬਿੱਲ ਆ ਰਹੇ ਆ, ਸਿਰਫ ਗੱਲਾਂ ਨਹੀਂ ਕੀਤੀਆਂ। ਉਹ ਤੋਂ ਇਲਾਵਾ ਜਿਹੜੇ ਸੜਕਾਂ ਦੀ ਵੀ ਗੱਲ ਆ, ਜਿਹੜੀ ਹੁਣ ਨਡਾਲਾ ਸੁਭਾਨਪੁਰ ਦੀ ਇਹ ਗੱਲ ਕਰਦੇ ਆ, ਇਹ ਸੜਕ ਕਿਤੇ ਅੱਜ ਕੱਲ੍ਹ 'ਚ ਟੁੱਟ ਗਈ ਜੀ? ਇਹ ਤੇ ਬੜੇ ਚਿਰ ਦੀ ਟੁੱਟੀ, ਇਹਨਾਂ ਦੇ ਟਾਈਮ ਦੀ ਟੁੱਟੀ ਹੋਈ ਸੀਗੀ। ਇਹਨਾਂ ਦੇ ਉੱਤੇ ਫਿਰ ਕੰਮ ਕਿਉਂ ਨਹੀਂ ਕਰਵਾਇਆ? ਅਸੀਂ ਕਿਉਂ ਕਰਵਾ ਰਹੇ ਕੰਮ? ਫਿਰ ਤੇ ਸਾਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਸੀਗੀ। ਗਰੰਟੀਆਂ ਜਿੱਦਾਂ ਦੀ ਇਹ ਇੱਥੇ ਦੇ ਰਹੇ ਆ, ਇਦਾਂ ਦੀਆਂ ਗਰੰਟੀਆਂ ਇਹਨਾਂ ਨੇ ਉੱਥੇ ਸੰਗਰੂਰ ਤੇ ਬਠਿੰਡੇ ਇਦਾਂ ਦੀਆਂ ਗਰੰਟੀਆਂ ਤੇ ਕਿੰਨੀਆਂ ਹੀ ਵੰਡ ਦਿੱਤੀਆਂ।
ਤੇ ਜੇ ਇਹ ਇੰਨੇ ਹੀ ਚੰਗੇ ਤੇ ਇੰਨੇ ਕਾਰਗਰ ਹੁੰਦੇ ਤੇ ਉੱਥੇ ਹੀ ਕਾਮਯਾਬ ਹੋ ਜਾਂਦੇ। ਉੱਥੋਂ ਫਿਰ ਧੱਕੇ ਧੁੱਕੇ ਖਾ ਕੇ ਭੁਲੱਥ ਤੋਂ ਭੱਜਣ ਦੀ ਇਹਨਾਂ ਨੂੰ ਪਹਿਲਾਂ ਲੋੜ ਕੀ ਸੀ ਉੱਥੇ ਜਾਣ ਦੀ, ਤੇ ਵਾਪਸ ਵੀ ਕਿਉਂ ਆਉਂਦੇ? ਸੋ ਗੱਲ ਅਸਲ 'ਚ ਇਸ ਲੋਕਾਂ ਨੂੰ ਅਪੀਲ ਆ ਕਿ ਇਹਨਾਂ ਦੇ ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਕਿਸੇ ਵੀ ਗੱਲ ਦੇ ਵਿੱਚ ਆ ਕੇ ਗੁੰਮਰਾਹ ਹੋਣ ਦੀ ਲੋੜ ਨਹੀਂ, ਕਿਉਂਕਿ ਇਹਨਾਂ ਦਾ ਸ਼ੁਰੂ ਤੋਂ ਸਿਸਟਮ ਇਦਾਂ ਸਰਦਾ ਰਿਹਾ, ਕਿਉਂਕਿ ਇਹ ਬੋਲਦੇ ਰਹੇ, ਦੂਜੇ ਪਾਸਿਓਂ ਕੋਈ ਇਹਨਾਂ ਦਾ ਸਵਾਲ ਜਵਾਬ ਕਰਨ ਲਈ ਕੋਈ ਆਵਾਜ਼ ਹੀ ਨਹੀਂ ਸੀਗੀ। ਪਰ ਇਸ ਵਾਰ ਜਿਹੜਾ ਆ ਇਸ ਤਰੀਕੇ ਨਹੀਂ ਹੋਊਗਾ। ਜਦੋਂ ਵੀ ਜਿੱਥੇ ਵੀ ਇਹ ਗਲਤ ਹੋਣਗੇ ਤੇ ਸਾਹਮਣੇ ਉਹ ਵੀ ਇੱਕ ਆਵਾਜ਼ ਆਊਗੀ, ਉਹ ਹਮੇਸ਼ਾ ਇਹਨਾਂ ਤੋਂ ਵੀ ਸਵਾਲ ਪੁੱਛੂਗੀ ਕਿ ਜੇ ਉਹ ਤੁਸੀਂ ਦੂਜਿਆਂ ਨੂੰ ਸਵਾਲ ਪੁੱਛਦੇ ਆ, ਕਿਤੇ ਤੁਸੀਂ ਆਪ ਤਾਂ ਨਹੀਂ ਉਹਦੇ ਗੁਨਾਹਗਾਰ? ਇਹ ਜ਼ਰੂਰ ਵਿਚਾਰਨ ਵਾਲੀ ਗੱਲ ਆ। ਤੇ ਮੈਂ ਫਿਰ ਤੋਂ ਇੱਕ ਵਾਰੀ ਆਪਣੇ ਹਲਕਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਐਮਸੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ, ਕਿਉਂਕਿ ਇਹ ਜਿੰਨਾ ਮਰਜ਼ੀ ਕਹਿ ਲੈਣ, ਜਿੰਨੀਆਂ ਮਰਜ਼ੀ ਗਰੰਟੀਆਂ ਚੱਕ ਲੈਣ, ਕੰਮ ਜਿਹੜੇ ਆ ਉਹ ਸਰਕਾਰ ਦੇ ਨਾਲ ਹੀ ਹੁੰਦੇ ਆ। ਸਰਕਾਰ ਦੇ ਨੁਮਾਇੰਦੇ ਉਮੀਦਵਾਰ ਜਿੱਤਣਗੇ, ਉਹਨਾਂ ਦੇ ਕੰਮ ਹੋਣਗੇ, ਉਹ ਨਾਲ ਲੱਗ ਕੇ ਕੰਮ ਕਰਾਉਣਗੇ, ਕੰਮ ਕੀਤੇ ਹੋਏ ਆ। ਹਾਂ, ਇਹ ਆ ਕਿ ਸਿਰਫ ਬੋਲਣ ਨਾਲ, ਇਹਨਾਂ ਦੇ ਕਹਿਣ ਦੇ ਨਾਲ ਕੰਮ ਮਿਟ ਨਹੀਂ ਜਾਣੇ। ਲੋਕਾਂ ਸਾਰਿਆਂ ਨੂੰ ਪਤਾ ਕਿ ਕੰਮ ਹੁੰਦੇ ਆ। ਜਿੱਦਾਂ ਬੇਗੋਵਾਲ ਸੀਵਰੇਜ ਦਾ ਜਿਹੜਾ ਕੰਮ ਆ, ਉਹ ਰਿਐਲਿਟੀ 'ਚ ਸਾਹਮਣੇ ਹੋ ਰਿਹਾ, ਗੱਲਾਂ 'ਚ ਨਹੀਂ ਹੋ ਰਿਹਾ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਵਿਚਾਰਦੇ ਹੋਏ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਚੁਣੋ, ਜਿਤਾਓ ਤੇ ਆਪਣੇ ਕੰਮ ਕਰਾਓ, ਨਾ ਕਿ ਇਹਨਾਂ ਬਾਰੇ ਸੋਚਦੇ ਇਹਨਾਂ ਦੇ ਪਿੱਛੇ ਲੜਾਈਆਂ ਲੈਣ ਦੀ ਸਾਨੂੰ ਕੋਈ ਲੋੜ ਨਹੀਂ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।